ਕਿ ਜਦੋਂ ਮੁੱਖ ਮੰਤਰੀ ਨੇ ਐਲਾਨ ਕਰ ਦਿੱਤਾ ਹੋਵੇ ਜਾਂ ਮਨ ਬਣਾ ਲਿਆ ਹੋਵੇ ਕਿ ਹੁਣ ਉੱਥੇ ਰਹੇ ਬਿਨਾਂ ਸਰਨਾ ਨਹੀਂ। ਪਹਿਲਾਂ ਜ਼ਿਮਨੀ ਚੋਣ ਜਲੰਧਰ ਦੀ ਲੋਕ ਸਭਾ ਦੀ ਜਿਤਾਉਣ ਗਏ ਸੀ, ਜਿਤਾ ਕੇ ਵੀ ਮੁੜੇ, ਪਰ ਉੱਥੇ ਬੀ ਦਾ ਵੀ ਰੌਲਾ ਪੈ ਗਿਆ ਸੀ। ਜਿਹੜੇ ਬਾਹਰੋਂ ਬੰਦੇ ਗਏ ਹੋਏ ਸੀ ਉਸ ਮੋੜ ਵਾਲੇ ਪਾਸਿਓਂ, ਉਹ ਕਹਿੰਦੇ ਕਿ ਅਸੀਂ ਤੇ ਬੀ ਲੈਣ ਆਏ ਹਾਂ, ਅਸੀਂ ਤੇ ਹੋਰ ਕੋਈ ਨਹੀਂ। ਹੋਰ ਬਹੁਤ ਖਿਲਾਰੇ ਪਏ ਉੱਥੇ। ਉੱਥੇ ਵੀ ਇਲਜ਼ਾਮ ਲੱਗੇ ਬਾਕੀ ਪਾਰਟੀਆਂ ਵੱਲੋਂ ਕਿ ਸਰਕਾਰੀ ਦਬਕਾ ਬਹੁਤ ਚੱਲਿਆ ਜਿਹਦੇ ਕਰਕੇ ਜਿੱਤੀ ਗਈ ਉਹ ਸੀਟ। ਬਹੁਤ ਸਾਰੀਆਂ ਗੱਲਾਂ ਹੋਈਆਂ, ਪਰ ਉਹ ਖੁਦ ਆਪਣੇ ਐਮਪੀ ਨਹੀਂ ਟਿਕਾ ਸਕੇ, ਉਹ ਭਾਜਪਾ ਵੱਲ ਚਲੇ ਗਏ। ਹੁਣ ਉਹੀ ਹਲਕਾ ਹੈ ਜੋ ਸੁਸ਼ੀਲ ਕੁਮਾਰ ਰਿੰਕੂ ਦਾ, ਉਹੀ ਹਲਕਾ ਜੋ ਸ਼ੀਤਲ ਅੰਗੁਰਾਲ ਦਾ, aam aadmi party ਦੇ ਕਬਜ਼ੇ ਵਾਲਾ ਹਲਕਾ, ਪਰ ਹੁਣ ਉੱਥੇ ਕਬਜ਼ਾ ਹਿੱਲਿਆ ਹੋਇਆ। ਹੁਣ ਉਹ ਕਬਜ਼ਾ ਪਾਉਣ ਦੀ ਖਾਤਰ ਜਿਵੇਂ ਮੁੱਖ ਮੰਤਰੀ ਨੇ ਮਨ ਬਣਾਇਆ ਉੱਥੇ ਰਹਿਣ ਦਾ, ਕਿ ਬਾਕੀ ਫੌਜ ਵੀ ਉਸੇ ਤਰ੍ਹਾਂ ਪਹਿਲਾਂ ਵਾਂਗੂ ਡੇਰਾ ਲਾਏਗੀ ਜਾਂ ਮੁੱਖ ਮੰਤਰੀ ਨਾਲ ਸਰ ਸਕਦਾ?
ਦੇਖੋ, ਮੈਨੂੰ ਇਹ ਲੱਗਦਾ ਕਿ ਪਿਛਲੀ ਵਾਰ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪ ਕਈ ਦਫਾ ਬੋਲ ਚੁੱਕੇ ਸੀ ਕਿ ਸਰਕਾਰੀ ਰੈਸਟ ਹਾਊਸ ਦਾ ਇਸਤੇਮਾਲ ਕਰੋ, ਜੇ ਨਹੀਂ ਹੈਗੇ ਤੇ ਹੋਟਲ ਦੇਖ ਲਓ। ਜਲੰਧਰ ਦੇ ਵਿੱਚ ਤੇ ਰੈਸਟ ਹਾਊਸ ਤਿੰਨ ਚਾਰ ਨੇ, ਉਸ ਬਹੁਤ ਸਾਰੇ ਖੂਬਸੂਰਤ ਨੇ ਸਰਕਾਰੀ ਰੈਸਟ ਹਾਊਸ ਆ, ਫਿਰ ਕੋਆਪਰੇਟਿਵ ਡਿਪਾਰਟਮੈਂਟ ਦਾ, PWD department ਦਾ, ਬਹੁਤ ਸਾਰੇ ਨੇ। ਅੰਮ੍ਰਿਤਸਰ ਵੀ ਬਹੁਤ ਵਧੀਆ। ਲੇਕਿਨ ਮੈਂ ਗੱਲ ਹੋਈ ਹੈ ਕਿ ਨਾ ਹੁਣ ਮੰਤਰੀਆਂ ਨੂੰ ਜਾਂ MLAs ਨੂੰ ਉਹ ਸਰਕਾਰੀ ਰੈਸਟ ਹਾਊਸ 'ਚੋਂ ਬੋ ਆਉਂਦੀ ਆ। ਹੁਣ ਰੌਲਾ ਪੈਣਾ ਸੀ ਕਿਉਂਕਿ ਪਿਛਲੀ ਵਾਰ ਸਰਕਾਰ ਹੋਟਲਾਂ ਦੇ ਵਿੱਚ ਰਹੀ ਸੀ। ਹੁਣ CM ਸਾਹਿਬ ਨੇ ਤੇ ਚਲੋ ਇੱਕ ਚੰਗੀ ਗੱਲ ਕੀਤੀ ਕਿ ਉਹਨਾਂ ਨੇ ਮਹੀਨੇ 2 ਮਹੀਨੇ ਵਾਸਤੇ ਇੱਕ ਉੱਥੇ ਕੋਠੀ ਲੱਭ ਲੈਣਗੇ, ਉਹ ਕਿਰਾਏ ਤੇ ਲੈਂਦੇ ਨੇ ਜਾਂ ਕੋਈ aam aadmi party ਦਾ ਕੋਈ ਵਰਕਰ ਸਪੋਰਟਰ ਕੋਈ ਉਹਦਾ ਕੋਠੀ ਹੋਵੇ, ਉੱਥੇ ਰਹਿ ਲੈਣਗੇ। ਇੱਕ ਤੇ CM ਸਾਹਿਬ ਇਹ ਦੱਸਣ ਦੀ ਜ਼ਰੂਰਤ ਕਰਨਗੇ ਕਿ ਦੇਖੋ, ਹੋ ਸਕਦਾ ਜਿਹੜੇ ਜਿਸ ਇਲਾਕੇ ਦੇ ਵਿੱਚ ਕੋਠੀ ਲੈਣੀ ਆ ਉੱਥੇ 5 ਮਰਲੇ ਦੀ ਹੋਵੇ, 8 ਮਰਲੇ, 10 ਮਰਲੇ ਦੀ ਹੋਵੇ, ਕਨਾਲ ਦੀ ਹੋਵੇ ਕੋਠੀ, 2 ਕਨਾਲ ਦੀ ਹੋਵੇ, ਹੈ ਨਾ। ਇੱਕ ਚੰਡੀਗੜ੍ਹ ਆ, ਉਹਨਾਂ ਕੋਲ 2 ਕੋਠੀਆਂ ਨੇ ਜਿਹੜੀਆਂ 2-2 ਕਿੱਲੇ ਵਾਲੀਆਂ ਨੇ। ਇੱਕ ਇਹ ਵੀ ਮੈਸੇਜ ਦੇਣਗੇ ਨਾ ਕਿ ਦੇਖੋ, ਮੈਂ ਪ੍ਰਾਈਵੇਟ ਕੋਠੀ 'ਚ ਰਿਹਾ, ਕੋਠੀ ਛੋਟੀ ਹੋ ਗਈ 10 ਮਰਲੇ, ਜੇ ਕਨਾਲ ਦੀ ਲੱਗੇ ਤਾਂ 2 ਕਨਾਲ ਤੋਂ ਵੱਡੀ ਜਲੰਧਰ ਕੋਠੀ ਨਹੀਂ ਹੋ ਸਕਦੀ। ਜੇ ਇਸ ਤੋਂ ਵੱਡੀ, ਇਹਦਾ ਮਤਲਬ ਕਿ ਜਲੰਧਰ ਦੇ ਵਿੱਚ ਵੀ ਕਿਸੇ ਨੇ ਆਪਣਾ ਮਹਿਲ ਨੁਮਾ ਕੋਠੀ ਹੋਏਗੀ। ਪਰ ਕੀ ਪਤਾ ਕਿ ਕਿਰਾਇਆ ਨਾ ਹੀ ਦੇਣਾ ਪਵੇ ਕੋਈ aam aadmi party ਦਾ ਵਰਕਰ ਸਪੋਰਟਰ। ਪਰ ਹੋ ਸਕਦਾ ਕਿ CM ਸਾਹਿਬ ਦੱਸਣਗੇ ਬਾਅਦ ਚ, ਉਹ ਤੇ ਇਹ ਵੀ ਲੋਕਾਂ ਨੂੰ ਬਿੱਲ ਵੀ ਦਿਖਾ ਸਕਦੇ ਆ, ਦੇਖੋ ਜੀ, ਆਹ ਫਲਾਨੇ ਬੰਦੇ ਦੀ ਮੈਂ ਕੋਠੀ ਲਈ ਸੀ ਕਿਰਾਏ ਦੀ, ਆਹ ਉਹਦਾ ਬੈਂਕ ਖਾਤਾ ਵਾ, ਇੰਨੀ ਤਰੀਕ ਨੂੰ ਅਸੀਂ ਪੈਸੇ ਦੇ ਦਿੱਤੇ ਨੇ। CM ਸਾਹਿਬ ਆਪਣੀ ਤਨਖਾਹ ਚੋਂ ਪੈਸੇ ਦੇ ਦੇਣਗੇ, ਇਹ ਵੀ ਕਰ ਦੇਣਗੇ, ਡੂਰਿੰਗ ਚੋਣ ਪ੍ਰਚਾਰ ਕਰ ਦੇਣਗੇ, ਕੋਈ ਵੱਡੀ ਗੱਲ ਨਹੀਂ ਹੈ। ਪਰ ਨਾਲ ਦੀ ਨਾਲ ਬਾਕੀ ਮੰਤਰੀ ਕਿੱਥੇ ਰਹਿਣਗੇ? CM ਸਾਹਿਬ ਨੇ ਪੱਕੇ ਡੇਰੇ ਲਾ ਲਏ ਨੇ, ਕਿਉਂਕਿ ਇਸ ਵਾਰ ਕੇ ਕੋਠੀ ਲੈ ਲਈ ਹੈ, ਕਿਉਂਕਿ ਉਹ ਕਹਿ ਰਹੇ ਕਿ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਨਾਲ ਰਹਿਣਗੇ, ਉਹਨਾਂ ਦੀ ਭੈਣ ਜੀ ਵੀ ਨਾਲ ਰਹਿਣਗੇ, ਇਸ ਕਰਕੇ ਕੋਠੀ ਤੇ ਲੈਣੀ ਪੈਣੀ ਆ। ਜੇ ਹੋਟਲ ਦੇ ਵਿੱਚ ਲੈਂਦੇ ਤੇ ਉਹਨਾਂ ਨੂੰ ਦੋ ਕਮਰੇ ਲੈਣੇ ਪੈਣੇ ਸੀ, ਤੇ ਇਸ ਕਰਕੇ ਉਹਨਾਂ ਨੇ ਹੁਣ ਆਪਣੀ ਇੱਕ ਕੋਠੀ ਕਿਰਾਏ ਤੇ ਲੈ ਲੈਣਗੇ। ਜਲੰਧਰ ਜ਼ਿਮਨੀ ਚੋਣ ਦਾ ਜਿੱਦਾਂ ਰਿਜ਼ਲਟ ਆਉਣਾ 14 ਤਰੀਕ ਤੱਕ ਨਾ, 14 ਤਰੀਕ ਤੱਕ ਤੇ ਮੰਨ ਕੇ ਚੱਲੋ ਕਿ ਜਲੰਧਰ ਕੈਂਟ ਦੇ ਵਿੱਚ ਉਹਨਾਂ ਨੇ ਕੋਠੀ ਲੈ ਲਈ ਹੈ। ਜਲੰਧਰ ਕੈਂਟ ਕਾਫੀ ਪੌਸ਼ ਏਰੀਆ ਹੈ, ਉੱਥੇ ਅਰਬਨ ਅਸਟੇਟ ਜਾਂ ਹੋਰ ਵੱਡੀਆਂ ਵੱਡੀਆਂ ਕੋਠੀਆਂ ਹੈਗੀਆਂ ਨੇ। ਉਹ ਸਰਕਾਰ ਨੇ ਲੱਭ ਲਿਆ, DC ਦੀ ਜ਼ਿੰਮੇਵਾਰੀ ਕਰਤੀ ਹੋਣੀ, DC ਨੇ ਲੱਭ ਲਈ ਹੋਊਗੀ, ਜਾਂ ਜਿਹੜੇ aam aadmi party ਦੇ MLA ਉਹਨਾਂ ਨੇ ਕਹਿ ਦਿੱਤਾ ਹੋਊਗਾ। ਕੋਠੀ ਵੱਡੀ ਗੱਲ ਨਹੀਂ ਹੈਗੀ, ਵੱਡੀ ਗੱਲ ਕੀ ਹੈ, ਸਰਕਾਰ ਦੀ ਨੱਕ ਦਾ ਸਵਾਲ ਆ, ਸਰਕਾਰ ਦੀ ਇੱਜ਼ਤ ਦਾ ਸਵਾਲ ਆ।
ਹੁਣ ਸਵਾਲ ਹੈ ਕਿ ਉਸ ਏਰੀਆ ਦੇ ਵਿੱਚ ਕੋਠੀ ਕਿਉਂ ਨਹੀਂ ਲਈ? ਕੀ ਲੈ ਸਕਦੇ ਕਿ ਨਹੀਂ ਲੈ ਸਕਦੇ? ਆਪਣੇ ਆਪ 'ਚ ਕੋਈ ਇੱਕ ਕਾਨੂੰਨੀ ਨੁਕਤਾ ਹੋਊਗਾ, ਪਰ ਨਾਲ ਦੇ ਏਰੀਆ 'ਚ ਲੈ ਲਈ। ਜਲੰਧਰ ਕੈਂਟ ਇੱਕ VIP area ਹੈਗਾ ਉੱਥੇ।
ਇੱਕ ਚਲੋ
ਪਰ ਹੁਣ ਸਵਾਲ ਹੈ ਕਿ ਜਿਹੜੀ ਜਲੰਧਰ ਪੱਛਮੀ ਦੀ ਸੀਟ ਆ, ਉਹ ਕਿਉਂਕਿ 22 ਦੇ ਵਿੱਚ aam aadmi party ਕੋਲ ਰਹੀ ਆ, ਹੁਣ ਉਹ ਜਿਹੜੇ ਦੋ ਹੀ ਨੰਬਰ 1 ਨੰਬਰ 2 ਉਹ ਦੋਨੇ ਚਲੇ ਗਏ ਬੀਜੇਪੀ 'ਚ, ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ। ਉੱਥੇ ਹੁਣ ਜਿਹੜੀ 2024 ਦੀ ਲੋਕ ਸਭਾ ਹੋਈ, ਜਿਹੜੀ 4 ਤਰੀਕ ਨੂੰ ਰਿਜ਼ਲਟ ਹੈ, ਉਸ ਹਲਕੇ ਤੋਂ ਚਰਨਜੀਤ ਚੰਨੀ ਹੋਣਾਂ ਲੀਡ ਕੀ ਲਈ ਹੈਗੀ ਆ, ਸਰਕਾਰ ਉਹਦੇ ਤੀਜੇ ਨੰਬਰ ਤੇ ਆ। ਹੁਣ ਜਿਹੜਾ ਤੇ ਦੂਜੇ ਨੰਬਰ ਤੇ ਹੁੰਦਾ ਉਹ ਤੇ ਪਹਿਲੇ ਤੇ ਆ ਸਕਦਾ, ਤੀਜੇ ਦਾ ਪਹਿਲੇ ਨੰਬਰ ਤੇ ਆਉਣਾ ਬੜਾ ਔਖਾ ਹੋ ਸਕਦਾ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪ ਹੀ ਡੇਰੇ ਲਾ ਲਏ ਨੇ, ਕਿਉਂਕਿ ਉੱਥੋਂ ਉਹ ਸਿੱਧਾ ਕੰਟਰੋਲ ਕਰਨਗੇ, ਉਹ ਕਿਸੇ ਨੂੰ ਜ਼ਿੰਮੇਵਾਰੀ ਨਹੀਂ ਦੇਣਗੇ। ਪਿਛਲੀ ਵਾਰ ਤੇ ਸ਼ਾਇਦ ਹਰਪਾਲ ਚੀਮਾ ਜਾਂ ਬਲਕਾਰ ਸਿੰਘ ਨੂੰ ਇੰਚਾਰਜ ਬਣਾਤਾ, ਹੁਣ ਉਹ ਖੁਦ ਇੰਚਾਰਜ ਹੈ, ਕਿਉਂਕਿ ਜਿੱਦਣ ਉਹ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਆਏ ਨੇ, ਉਹਨਾਂ ਨੇ ਕਹਿ ਦਿੱਤਾ ਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਲੰਧਰ ਕਿਸ ਨੂੰ ਉਮੀਦਵਾਰ ਬਣਾਉਣਾ ਵਾ, ਇਹ ਸਾਰੇ ਜਿਹੜੇ ਅਧਿਕਾਰ ਆ ਇਹ ਭਗਵੰਤ ਮਾਨ ਸਾਹਿਬ ਨੂੰ ਦਿੱਤੇ ਜਾਂਦੇ ਨੇ। ਫਿਲਹਾਲ ਉੱਥੇ ਇੱਕ ਹੀ ਨਾਮ ਚੱਲ ਰਿਹਾ ਹੈਗਾ, ਉਹ ਹੈਗਾ ਵਾ ਜਿਹੜੇ ਮਹਿੰਦਰ ਭਗਤ, ਜਿਹੜੇ ਚੁੰਨੀ ਲਾਲ ਭਗਤ ਬੀਜੇਪੀ ਦੇ ਵੱਡੇ ਚਿਹਰੇ ਰਹੇ ਨੇ, ਮੰਤਰੀ ਰਹੇ ਨੇ, ਉਹਨਾਂ ਦਾ ਮੁੰਡਾ ਜਿਹੜੇ ਉਹ ਪਿੱਛੇ ਜੋ ਵੀ ਇਹ ਸੁਸ਼ੀਲ ਰਿੰਕੂ ਹੋਣੀ ਉਹਨੂੰ ਸ਼ਾਮਲ ਕਰਵਾ ਗਏ ਸੀ।
ਜੀ, ਜਿੱਥੇ ਤੱਕ ਰਹੀ ਗੱਲ aam aadmi party ਨੇ ਤਾਂ ਸਵਾਲ ਬਣਾਇਆ ਹੀ ਹੈ, ਬਾਕੀ ਪਾਰਟੀਆਂ ਦੀਆਂ ਕੋਰ ਕਮੇਟੀਆਂ ਦੀਆਂ ਮੀਟਿੰਗਾਂ ਵਿੱਚ ਵੀ ਉਹ ਸੀਟ ਡਿਸਕਸ ਹੋ ਰਹੀ ਹੈ ਕਿ ਉੱਥੇ ਅਸੀਂ ਪੈਂਤੜਾ ਕੀ ਅਪਣਾਉਣਾ ਹੈ। ਈਵਨ ਕਿ ਸ਼੍ਰੋਮਣੀ ਅਕਾਲੀ ਦਲ ਨੇ ਹੋਰ ਵੀ ਬਹੁਤ ਮੁੱਦੇ ਡਿਸਕਸ ਕੀਤੇ ਹੋਣਗੇ, ਪਰ ਆਹ ਮੁੱਦਾ ਵੀ ਸੁਣਨ ਚ ਆਇਆ ਕਿ ਉਹਨਾਂ ਨੇ ਪੂਰਾ ਵਿਸਥਾਰ ਦੇ ਨਾਲ ਵਿਚਾਰਿਆ ਕਿ ਉੱਥੇ ਅਸੀਂ ਕਿਵੇਂ ਬਚਾਉਣਾ ਆਪਦੇ ਆਪ ਨੂੰ। ਪਹਿਲਾਂ ਤਾਂ ਜੋ ਹਾਲ ਹੋਇਆ ਮੰਦੜਾ ਹੋਇਆ ਹੀ ਹੋਇਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਗੱਲ ਕੀਤੀ ਜਾਵੇ ਕਿ ਬੀਜੇਪੀ ਨੇ ਵੀ ਕੋਰ ਕਮੇਟੀ ਮੀਟਿੰਗ ਸੱਦ ਲਈ ਆ, ਉਹ ਵੀ ਉਸ 'ਤੇ ਚਰਚਾ ਕਰਨਗੇ ਕਿ ਕਿਵੇਂ ਰਣਨੀਤੀ ਆ। ਕਾਂਗਰਸ ਨੇ ਤੇ ਚਰਨਜੀਤ ਚੰਨੀ ਔਰ ਪ੍ਰਤਾਪ ਸਿੰਘ ਬਾਜਵਾ ਹੋਣੀ ਤੇ ਮੀਟਿੰਗ ਬੀਤੀ ਰਾਤ ਹੀ ਕਰ ਚੁੱਕੇ ਨੇ ਕਿ ਉਹ ਕਿਵੇਂ ਜਿੱਤਣੀ ਆ। ਇਹ ਸਿਰਫ ਸਾਰੀਆਂ ਪਾਰਟੀਆਂ ਵਾਸਤੇ ਨੱਕ ਦਾ ਸਵਾਲ ਬਣ ਕੇ ਚੁੱਕੀ ਆ, ਕਿਉਂਕਿ ਅਸਲ ਦੇ ਵਿੱਚ ਸੁਸ਼ੀਲ ਰਿੰਕੂ 2017 ਦੇ ਵਿੱਚ ਉਹ ਕਾਂਗਰਸ ਪਾਰਟੀ ਵੱਲੋਂ MLA, 22 ਚੋਂ ਹਾਰ ਜਾਂਦੇ ਨੇ, 23 ਦੇ ਵਿੱਚ ਉਹ aam aadmi party ਵੱਲੋਂ ਲੜਦੇ ਨੇ, ਜਿੱਤ ਜਾਂਦੇ ਨੇ, 24 ਦੇ ਵਿੱਚ ਉਹ ਬੀਜੇਪੀ ਵੱਲੋਂ ਲੜਦੇ ਨੇ। ਜਿਹੜਾ ਸੁਸ਼ੀਲ ਰਿੰਕੂ ਆ ਉਹ ਪਹਿਲਾਂ ਹੈ ਸੀ ਬੀਜੇਪੀ ਵਾਲਾ, ਫਿਰ ਉਹ ਆਪ ਦਾ ਬਣ ਗਿਆ, ਹੁਣ ਉਹ ਬੀਜੇਪੀ ਦਾ ਬਣ ਗਿਆ। ਤੀਜੀ ਗੱਲ ਉੱਥੇ ਹੈਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਣਾਉਣਗੇ ਮਹਿੰਦਰ ਸਿੰਘ ਕੇਪੀ ਨੂੰ ਕੈਂਡੀਡੇਟ, ਉਹ ਪਹਿਲਾਂ ਕਾਂਗਰਸੀ ਸੀ, ਫਿਰ ਹੁਣ ਅਕਾਲੀ ਦਲ ਬਣ ਗਿਆ, ਕਿਉਂਕਿ ਜਲੰਧਰ ਵੈਸਟ ਤੋਂ ਵੀ ਮਹਿੰਦਰ ਸਿੰਘ ਕੇਪੀ ਹੋਣੀ 3 ਦਫਾ MLA ਰਹਿ ਚੁੱਕੇ ਨੇ, 85 ਦੇ ਵਿੱਚ, 92 ਦੇ ਵਿੱਚ, 97 ਦੇ ਵਿੱਚ ਤੇ 12 ਦੇ ਵਿੱਚ ਉਹਨਾਂ ਦੀ ਪਤਨੀ ਸੁਮਨ ਕੇਪੀ ਹਾਰ ਗਈ ਸੀ, ਉੱਥੋਂ ਚੁੰਨੀ ਲਾਲ ਭਗਤ ਜਿੱਤਿਆ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਮਹਿੰਦਰ ਸਿੰਘ ਕੇਪੀ ਨੂੰ ਕੋਈ ਉਹਦਾ ਪੁਰਾਣਾ ਹਲਕਾ। ਰਹੀ ਗੱਲ aam aadmi party ਵਾਲੀ, ਉਹ ਕਿਹਨੂੰ ਚਿਹਰੇ ਨੂੰ ਲੈ ਕੇ ਆਉਣਗੇ ਤੇ ਕਾਂਗਰਸ ਕਿਹੜੇ ਪਾਰਟੀ ਨੂੰ ਲੀਡਰ ਨੂੰ ਲੈ ਕੇ ਆਉਣਗੇ? ਕਿਉਂਕਿ ਜੇ ਹੁਣ ਸਵਾਲ ਇਹ ਹੈ ਕਿ ਜੇ ਸ਼ੀਤਲ ਅੰਗੁਰਾਲ ਨੂੰ ਬੀਜੇਪੀ ਟਿਕਟ ਦਿੰਦੀ ਹੈ ਤੇ ਕੀ ਸੁਸ਼ੀਲ ਕੁਮਾਰ ਰਿੰਕੂ ਟਿਕਿਆ ਰਹੇਗਾ? ਜੇ ਸੁਸ਼ੀਲ ਕੁਮਾਰ ਰਿੰਕੂ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ, ਕੀ ਸ਼ੀਤਲ ਅੰਗੁਰਾਲ ਟਿਕਿਆ ਰਹੇਗਾ?
ਇਹ ਸਭ ਤੋਂ ਵੱਡਾ ਸਵਾਲ ਆ। ਤੇ aam aadmi party ਜੇ ਲੱਗਾ ਕਿ ਮਹਿੰਦਰ ਭਗਤ, ਕਿਉਂਕਿ ਉੱਥੇ ਭਗਤ ਭਾਈਚਾਰੇ ਦੀ ਬਹੁਤ ਸਾਰੀ ਵੋਟ ਆ, 60-62 ਸਾਲ ਉਹਦੀ ਉਮਰ ਆ ਗਿਆ, ਹੋ ਸਕਦਾ ਕਿ ਉਹਨੂੰ ਲੋਕੀ ਕਹਿਣ ਕਿ ਯਾਰ ਸੁਸ਼ੀਲ ਰਿੰਕੂ ਵੀ ਧੋਖਾ ਦੇ ਗਿਆ ਸੀ, ਪਹਿਲਾਂ ਉਹ ਕਾਂਗਰਸ ਸੀ, ਫਿਰ ਉਹ ਝਾੜੂ ਵਾਲਾ ਬਣ ਗਿਆ, ਫਿਰ ਬੀਜੇਪੀ ਵਾਲਾ ਧੋਖੇਬਾਜ਼ ਆ। ਹੋ ਸਕਦਾ ਸ਼ੀਤਲ ਅੰਗੁਰਾਲ ਬਾਰੇ ਵੀ ਇਹ ਵੀ ਸੋਚਦੇ ਤੇ ਮਹਿੰਦਰ ਭਗਤ ਬਾਰੇ ਦੇ ਵੀ ਚਲੋ ਇਸ ਵਾਰ ਇਹਨੂੰ ਜਿਤਾ ਦਿੰਦੇ, ਕਿਉਂਕਿ ਪਿਓਰ ਜਿਹੜਾ ਹਲਕਾ ਉਹ ਐਸਸੀ ਭਾਈਚਾਰੇ ਦੇ ਨਾਲ ਬਹੁਤ ਸੰਬੰਧ ਰੱਖਦਾ ਹੈਗਾ।
ਇੱਕ ਉੱਥੇ ਨਾਮ ਕਰਮਜੀਤ ਕੌਰ ਦਾ ਹੈ, ਉਹ ਭਾਵੇਂ ਭਾਜਪਾ 'ਚ ਆ ਗਏ, ਪਰ ਉਦੋਂ ਜੇ ਨਿਰਾਸ਼ਾ ਨਾ ਪੇਸ਼ ਕੀਤੀ ਹੁੰਦੀ, ਹੋ ਸਕਦਾ ਕਾਂਗਰਸ ਵੱਲੋਂ ਮਜ਼ਬੂਤ ਕੈਂਡੀਡੇਟ ਵਜੋਂ ਉਹਨਾਂ ਨੂੰ ਉਤਾਰਿਆ ਜਾਂਦਾ, ਪਰ ਹੁਣ ਤਾਂ ਉਹ ਆਪਣਾ ਉਹ ਵੀ ਆਧਾਰ ਗਵਾ ਚੁੱਕੇ। ਹੁਣ ਕਿਹੜੇ ਮੂੰਹ ਨਾਲ ਵਾਪਸੀ ਕੀ ਕਾਂਗਰਸ ਵਿੱਚ ਹੋ ਸਕਦੀ ਹੈ ਜਾਂ ਫਿਰ ਕਾਂਗਰਸ ਪਾਰਟੀ ਵੀ ਨਹੀਂ ਮੰਨੇਗੀ ਹੁਣ?
ਨਹੀਂ, ਜਿੰਨਾ ਚਿਰ ਉੱਥੇ ਮੈਨੂੰ ਲੱਗਦਾ ਹੁਣ ਚਰਨਜੀਤ ਸਿੰਘ ਚੰਨੀ ਲੋਕ ਸਭਾ ਮੈਂਬਰ ਰਹਿਣਗੇ, ਓਨਾ ਚਿਰ ਤੇ ਵਾਪਸੀ ਬੜੀ ਔਖੀ ਆ, ਕਿਉਂਕਿ ਵਿਕਰਮਜੀਤ ਜਿਹੜੇ ਕਰਮਜੀਤ ਕੌਰ ਚੌਧਰੀ ਦੇ ਲੜਕੇ ਨੇ, ਜਿੰਨਾ ਉਹਨਾਂ ਨੇ ਚਰਨਜੀਤ ਚੰਨੀ ਬਾਰੇ ਬੋਲਿਆ, ਉਹ ਤਾਂ ਮੈਨੂੰ ਲੱਗਦਾ ਕਿ ਚਰਨਜੀਤ ਚੰਨੀ ਤੇ ਨਹੀਂ ਮਾਫ ਕਰਦਾ ਹੈਗਾ। ਤੇ ਇਸ ਕਰਕੇ ਕਿਉਂਕਿ ਉਹਨੇ ਨੇ ਚਰਨਜੀਤ ਚੰਨੀ ਨੇ ਸਾਰੇ ਹਲਕਿਆਂ ਚੋਂ ਲੀਡ ਲਈ ਹੈ, ਉਹਨੇ ਤੇ ਫਿਲੌਰ ਤੋਂ ਵੀ ਲਈ ਹੈ ਜਿੱਥੇ ਵਿਕਰਮਜੀਤ ਚੌਧਰੀ ਹੋਣਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ, ਜਿਨ੍ਹਾਂ ਨੂੰ ਉਹਨਾਂ ਦੇ ਖਿਲਾਫ ਬਹੁਤ ਚੰਗੇ ਮਾੜੇ ਸ਼ਬਦ ਬੋਲੇ ਨੇ। ਇਸ ਕਰਕੇ ਮੈਨੂੰ ਲੱਗਦਾ ਕਾਂਗਰਸ ਪਾਰਟੀ ਤੇ ਚਰਨਜੀਤ ਚੰਨੀ ਤੇ ਹੀ ਨਿਰਭਰ ਕਰੇਗੀ ਕਿ ਉਹਨੂੰ ਉਹ ਜਿੱਤਿਆ ਵਾ, ਤਾਜੀ ਤਾਜੀ ਉਹ ਕਾਂਗਰਸ ਪਾਰਟੀ ਦੇ ਉੱਥੇ ਚੜ੍ਹਾਈ ਹੈ, ਚੜ੍ਹਤ ਰਹੀ ਹੈ, ਤੇ ਹੋ ਸਕਦਾ ਚਰਨਜੀਤ ਚੰਨੀ ਹੀ ਕਿਸੇ ਉੱਥੇ ਕਿਸੇ ਆਪਣੇ ਬੰਦੇ ਨੂੰ ਜਿਸ ਹਲਕੇ ਉਸ ਸ਼ਾਇਦ ਉਸ ਹਲਕੇ 'ਚ ਕੀ ਪਤਾ ਚੰਨੀ ਨੂੰ ਕਿੰਨੇ ਜ਼ਿਆਦਾ ਲੀਡ ਦਵਾਈ ਹੈਗੀ ਨੇ, ਉਹਨੂੰ ਚਿਹਰਾ ਉਤਾਰਿਆ ਜਾ ਸਕਦਾ ਹੈਗਾ। ਲੇਕਿਨ ਪਾਰਟੀ ਕਿਉਂਕਿ ਬਾਅਦ 'ਚ ਕਰਨਾ ਤੇ ਇਹਨਾਂ ਨੇ ਫੈਸਲਾ ਬਾਅਦ 'ਚ ਮੱਲਿਕਾਰਜੁਨ ਖੜਗੇ ਦੀ ਤੇ ਮੋਹਰ ਲੱਗਣੀ ਆ। ਪਰ ਇਹ ਜਿਹੜੀ ਸੀਟ ਕਾਫੀ ਇੰਟਰਸਟਿਡ ਹੋ ਗਈ ਆ ਕਿ aam aadmi party ਵੀ ਮਹਿੰਦਰ ਭਗਤ ਤੋਂ ਇਲਾਵਾ ਪਵਨ ਕੁਮਾਰ ਟੀਨੂ ਨੂੰ ਮੈਦਾਨ ਵਿੱਚ ਲੈ ਕੇ ਆ ਸਕਦੀ ਹੈਗੀ ਆ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਆ। ਬਹੁਜਨ ਸਮਾਜ ਪਾਰਟੀ ਵੀ ਉੱਥੇ ਵੋਟ ਉਹਨਾਂ ਦਾ ਉਹ ਕਿਵੇਂ ਆ, ਮਤਲਬ ਜਿਵੇਂ ਜਲੰਧਰ ਫਸਵੀਂ ਟੱਕਰ ਸੀ ਨਾ ਪੰਜਾਬ ਦੀਆਂ, ਇਸ ਵਾਰ 13 ਫਸਵੀਆਂ ਟੱਕਰ, ਇਸ ਵਾਰ ਜਲੰਧਰ ਵੈਸਟ ਦੇ ਵੀ ਫਸਵੀਂ ਟੱਕਰ ਹੈਗੀ ਆ ਕਿ ਜ਼ਬਰਦਸਤ। ਔਰ ਸਰਕਾਰ ਤੇ ਚਾਹੇਗੀ ਕਿ ਅਸੀਂ ਇਸ ਨੂੰ ਸਾਡੀ 22 ਦੇ ਵਿੱਚ ਸਾਡੀ ਸੀ, ਇਹ ਜ਼ਿਮਨੀ ਚੋਣ ਵੀ ਸਾਡੇ। ਤੇ ਜਦੋਂ ਸਰਕਾਰ ਹੁੰਦੀ ਨਾ, ਅੱਜ ਕੱਲ੍ਹ ਇਲੈਕਸ਼ਨ ਕਮਿਸ਼ਨ ਤੇ ਹਿੰਦੁਸਤਾਨ ਦਾ ਹੀ ਬੌਣਾ ਹੋ ਕੇ ਬੈਠਾ ਗਾ, ਉਹਨੇ ਤੇ ਸਰਕਾਰ ਅੱਗੇ ਗੋਡੇ ਟੇਕ ਦਿੱਤੇ ਹੈਗੇ ਨੇ। ਅਜਿਹੀ ਸਥਿਤੀ ਜੋ ਇਲੈਕਸ਼ਨ ਕਮਿਸ਼ਨ ਵਾਲੇ ਵੀ ਅੱਖਾਂ ਬੰਦ ਕਰਕੇ ਬੈਠ ਜਾਣਗੇ। ਤੇ ਸਰਕਾਰ ਹੁੰਦੀ ਆ ਉਹ ਜਦੋਂ ਜ਼ਿਮਨੀ ਚੋਣ ਹੁੰਦੀ ਆ, ਉਹਦਾ ਕਹਿੰਦੇ ਨਾ ਸ਼ਾਮ ਦਾਮ ਢਾਮ ਜੋ ਵੀ ਉਹ ਸਰਕਾਰ ਕੋਸ਼ਿਸ਼ ਕਰੂਗੀ। ਜੋ ਜਲੰਧਰ ਲੋਕ ਸਭਾ ਜਿੱਤੇ, ਜੋ ਸ਼ਰਿੰਕੂ ਜਿੱਤਿਆ, ਸਰਕਾਰ ਨੇ ਕੀ ਕੁਝ ਨਹੀਂ ਕੀਤਾ ਸੀ। ਦੂਜੇ ਹਲਕਿਆਂ ਦੇ ਲੋਕ ਫਿਰ ਪਰ ਸਰਪੰਚਾਂ ਪੰਚਾਂ ਨੂੰ ਡਰ, ਪੰਚਾਇਤ ਡਿਪਾਰਟਮੈਂਟ ਦਾ ਡਰ, ਛਾਪਿਆਂ ਦਾ ਡਰ, ਵਿਜੀਲੈਂਸ ਦਾ ਡਰ। ਹੁਣ ਇਸ ਮੌਕੇ ਵੀ ਹੋ ਸਕਦਾ ਹੈਗਾ, ਪਰ ਇੱਥੇ ਇੰਨੇ ਜ਼ਿਆਦਾ ਪਿੰਡ ਸਰਪੰਚ ਮੈਨੂੰ ਲੱਗਦਾ ਹੈ ਨਹੀਂ, ਪੰਚਾਇਤਾਂ ਹੈ ਨਹੀਂ, ਸ਼ਹਿਰ ਆ, ਵਾਰਡ ਆ, ਕੌਂਸਲਰਾਂ 'ਤੇ ਦਬਾਅ ਹੋਊਗਾ। ਲੇਕਿਨ ਬੀਜੇਪੀ ਦਾ ਵੀ ਬੜਾ ਦਬਦਬਾ ਹੈਗਾ, ਬੀਜੇਪੀ ਵੀ ਹੁਣ ਪੂਰੀ ਫਾਰਮ 'ਚ ਆਈ ਆ ਕਿ ਸ਼ਾਇਦ ਸਟੇਟ ਦਾ ਇੰਨਾ ਧੱਕਾ ਨਾ ਚੱਲੇ, ਕਿਉਂਕਿ ਬੀਜੇਪੀ ਨੂੰ ਇਸ ਵਾਰ ਕਰੀਬ 19% ਵੋਟਾਂ ਪਈਆਂ ਨੇ, ਸੈਂਟਰ ਦੇ ਵਿੱਚ ਸਰਕਾਰ ਆ। ਹਲੇ ਤੱਕ ਤਾਂ ਸੂਬਾ ਸਰਕਾਰ ਨੂੰ ਇਹ ਨਹੀਂ ਸੀ ਪਤਾ ਲੱਗਾ ਕਿ ਸਾਡੇ ਜਿਹੜੇ ਜਲੰਧਰ ਦਾ ਪੁਲਿਸ ਕਮਿਸ਼ਨਰ ਤੇ ਲੁਧਿਆਣਾ ਦਾ ਪੁਲਿਸ ਕਮਿਸ਼ਨਰ ਕਿਵੇਂ ਬਦਲਿਆ।
ਹੋ ਸਕਦਾ ਕਿਤੇ ਫਿਰ ਇਸ ਚੋਣ ਕਰਕੇ ਫਿਰ ਪੁਲਿਸ ਕਮਿਸ਼ਨਰ ਕਿਤੇ ਬਦਲਿਆ ਜਾਵੇ, ਇਹ ਵੀ ਹੋ ਸਕਦਾ। ਤੇ ਇਸ ਕਰਕੇ ਇਹ ਜਿਹੜੀ ਸਥਿਤੀ ਹੈ ਸਰਕਾਰ ਵਾਸਤੇ ਬੜੀ ਟਫ ਜੌਬ ਆ। ਉੱਦਾਂ ਦੇ ਸਰਕਾਰਾਂ ਦਾ ਐਜ ਰਹਿੰਦਾ ਜੀ, ਕੈਂਡੀਡੇਟ ਤੇ ਨਿਰਭਰ ਕਰਦਾ ਹੈਗਾ ਉਹ ਸਰਕਾਰ ਕਿਵੇਂ ਚੋਣ ਲੜਦੀ ਹੈ, ਬੂਥ ਮੈਨੇਜਮੈਂਟ ਕਿਵੇਂ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ aam aadmi party ਦੀ ਜਿਹੜੀ ਆ ਲੋਕ ਸਭਾ ਚੋਣਾਂ ਵਿੱਚ ਬੂਥ ਮੈਨੇਜਮੈਂਟ ਬਹੁਤ ਢਿੱਲੀ ਰਹੀ ਆ, ਕਿਉਂਕਿ ਇਹਨਾਂ ਨੇ ਹਲੇ ਤੱਕ ਇਹਨਾਂ ਦਾ ਢਾਂਚਾ ਨਹੀਂ ਬਣਿਆ। ਇਹ ਹਜੇ ਵੀ ਉੱਪਰ ਉੱਪਰ ਗੱਲਾਂ ਕਰ ਰਹੇ, ਗਰਾਊਂਡ ਲੈਵਲ ਤੇ ਜਿਹੜੇ aam aadmi party ਦੇ ਹਲੇ ਪੈਰ ਨਹੀਂ ਲੱਗੇ।